ਪਿਆਰੇ ਬੱਚਿਓ, ਆਓ ਲਾਮ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਪਹਿਲਾਂ ਲਾਮ ਮਾਤਰਾ ਦੀ ਮੁਹਾਰਨੀ ਬੋਲਦੇ ਹਾਂ। ਸੱਸੇ ਲਾਵਾਂ ਸੇ, ਹਾਹੇ ਲਾਵਾਂ ਹੇ, ਕੱਕੇ ਲਾਵਾਂ ਕੇ, ਖੱਖੇ ਲਾਵਾਂ ਖੇ, ਗੱਗੇ ਲਾਵਾਂ ਗੇ, ਘੱਗੇ ਲਾਵਾਂ ਘੇ, ਚਿੱਚੇ ਲਾਵਾਂ ਚੇ, ਛੱਛੇ ਲਾਵਾਂ ਛੇ, ਜੱਜੇ ਲਾਵਾਂ ਜੇ, ਝੱਜੇ ਲਾਵਾਂ ਝੇ, ਟੈਂਕੇ ਲਾਵਾਂ ਟੇ, ਠੱਠੇ ਲਾਵਾਂ ਠੇ, ਡੱਡੇ ਲਾਵਾਂ ਡੇ, ਢੱਡੇ ਲਾਵਾਂ ਢੇ, ਤੱਤੇ ਲਾਵਾਂ ਤੇ, ਥੱਥੇ ਲਾਵਾਂ ਥੇ, ਦੱਦੇ ਲਾਵਾਂ ਦੇ, ਧੱਦੇ ਲਾਵਾਂ ਧੇ, ਨੰਨੇ ਲਾਵਾਂ ਨੇ, ਪੱਪੇ ਲਾਵਾਂ ਪੇ। ਆਓ ਸ਼ਬਦ ਬੋਲਦੇ ਹਾਂ। ਸੱਸੇ ਲਾਵਾਂ ਸੇ, ਬੱਬਾ ਸੇਬ, ਕੱਕੇ ਲਾਵਾਂ ਕੇ, ਲੱਲੇ ਕੰਨਾ ਲਾ ਕੇਲਾ, ਭੱਬੇ ਲਾਵਾਂ ਭੇ, ਡੱਡਾ ਭੇਡ, ਸੱਸਾ ਲੱਲੇ ਲਾਵਾਂ ਲੇ, ਟੈਂਕਾ ਸਲੇਟ, ਸੱਸਾ ਪੱਪੇ ਲਾਵਾਂ ਪੇ, ਰਾਰੇ ਕੰਨਾ ਰਾ ਸਪੇਰਾ, ਪੱਪਾ ਲੱਲੇ ਲਾਵਾਂ ਲੇ, ਟੈਂਕਾ ਪਲੇਟ, ਬੱਬੇ ਲਾਵਾਂ ਬੇ, ਰਾਰਾ ਬੇਰ, ਰਾਰੇ ਲਾਵਾਂ ਰੇ, ਲੱਲਾ ਰੇਲ, ਮੰਮੇ ਲਾਵਾਂ ਮੇ, ਜੱਜਾ ਮੇਜ਼, ਤੱਤੇ ਲਾਵਾਂ ਤੇ, ਲੱਲਾ ਤੇਲ, ਸੱਸੇ ਲਾਵਾਂ ਸੇ, ਬੱਬਾ ਸੇਬ, ਜੱਜੇ ਲਾਵਾਂ ਜੇ, ਬੱਬਾ ਜੇਬ, ਖੱਖੇ ਲਾਵਾਂ ਖੇ, ਤੱਤਾ ਖੇਤ, ਰਾਰੇ ਲਾਵਾਂ ਰੇ, ਤੱਤਾ ਰੇਤ, ਖੱਖੇ ਲਾਵਾਂ ਖੇ, ਸੱਸਾ ਖੇਸ, ਦੱਦੇ ਲਾਵਾਂ ਦੇ, ਸੱਸਾ ਦੇਸ, ਖੱਖੇ ਲਾਵਾਂ ਖੇ, ਡੱਡਾ ਖੇਡ, ਭੱਬੇ ਲਾਵਾਂ ਭੇ, ਡੱਡਾ ਭੇਡ, ਕੱਕੇ ਲਾਵਾਂ ਕੇ, ਲੱਲੇ ਕੰਨਾ ਲਾ ਕੇਲਾ, ਮੰਮੇ ਲਾਵਾਂ ਮੇ, ਲੱਲੇ ਕੰਨਾ ਲਾ ਮੇਲਾ, ਚਿੱਚੇ ਲਾਵਾਂ ਚੇ, ਲੱਲੇ ਕੰਨਾ ਲਾ ਚੇਲਾ, ਪੱਪੇ ਲਾਵਾਂ ਪੇ, ਰਾੜੇ ਕੰਨਾ ੜਾ ਪੇੜਾ, ਬੱਬੇ ਲਾਵਾਂ ਬੇ, ਬੱਬੇ ਲਾਵਾਂ ਬੇ ਬੇਬੇ, ਮੰਮੇ ਲਾਵਾਂ ਮੇ, ਥੱਥੇ ਬਿਹਾਰੀ ਥੀ ਮੇਥੀ।
ਬੱਬੇ ਲਾਵਾਂ ਬੇ, ਰਾਰੇ ਬਿਹਾਰੀ ਰੀ, ਬੇਰੀ। ਪੱਪੇ ਲਾਵਾਂ ਪੇ, ਟੈਂਕੇ ਬਿਹਾਰੀ ਟੀ, ਪੇਟੀ। ਨੰਨੇ ਲਾਵਾਂ ਨੇ, ਕੱਕੇ ਬਿਹਾਰੀ ਕੀ, ਨੇਕੀ। ਖੱਖੇ ਲਾਵਾਂ ਖੇ, ਸੱਸੇ ਬਿਹਾਰੀ ਸੀ, ਖੇਸੀ। ਰਾਰੇ ਲਾਵਾਂ ਰੇ, ਤੱਤੇ ਬਿਹਾਰੀ ਤੀ, ਰੇਤੀ। ਖੱਖੇ ਲਾਵਾਂ ਖੇ, ਤੱਤੇ ਬਿਹਾਰੀ ਤੀ, ਖੇਤੀ। ਵਾਵੇ ਲਾਵਾਂ ਵੇ, ਲੱਲਾ ਨਾਣੇ ਕੰਨਾ ਨਾ, ਵੇਲਣਾ। ਛਿਛੇ ਲਾਵਾਂ ਛੇ, ਰਾਰਾ ਨੰਨੇ ਬਿਹਾਰੀ ਨੀ, ਸ਼ੇਰਨੀ। ਕੱਕੇ ਲਾਵਾਂ ਕੇ, ਸੱਸਾ ਰਾਰੇ ਬਿਹਾਰੀ ਰੀ, ਕੇਸਰੀ। ਪੱਪਾ ਲੱਲੇ ਲਾਵਾਂ ਲੇ, ਟੈਂਕਾ, ਪਲੇਟ। ਸੱਸਾ ਲੱਲੇ ਲਾਵਾਂ ਲੇ, ਟੈਂਕਾ, ਸਲੇਟ। ਸੱਸਾ ਵਾਵੇ ਲਾਵਾਂ ਵੇ, ਰਾਰਾ, ਸਵੇਰ। ਕੱਕਾ ਰਾਰੇ ਲਾਵਾਂ ਰੇ, ਲੱਲੇ ਕੰਨਾ ਲਾ, ਕਰੇਲਾ। ਹਾਹਾ ਨੰਨੇ ਲਾਵਾਂ ਨੇ, ਰਾਰੇ ਕੰਨਾ ਰਾ, ਹਨੇਰਾ। ਵਾਵਾ ਛਿਛੇ ਲਾਵਾਂ ਛੇ, ਰਾਰੇ ਕੰਨਾ ਰਾ, ਵਛੇਰਾ। ਸੱਸਾ ਪੱਪੇ ਲਾਵਾਂ ਪੇ, ਰਾਰੇ ਕੰਨਾ ਰਾ, ਸਪੇਰਾ। ਜੱਜਾ ਲੱਲੇ ਲਾਵਾਂ ਲੇ, ਬੱਬੇ ਬਿਹਾਰੀ ਬੀ, ਜਲੇਬੀ। ਚੱਚਾ ਮੰਮੇ ਲਾਵਾਂ ਮੇ, ਲੱਲੇ ਬਿਹਾਰੀ ਲੀ, ਚਮੇਲੀ। ਹਾਹਾ ਥੱਥੇ ਲਾਵਾਂ ਥੇ, ਲੱਲੇ ਬਿਹਾਰੀ ਲੀ, ਹਥੇਲੀ। ਸੱਸਾ ਲੱਲੇ ਲਾਵਾਂ ਲੇ, ਟੈਂਕੇ ਬਿਹਾਰੀ ਟੀ, ਸਲੇਟੀ। ਪੱਪਾ ਰਾਰਾ ਦੱਦੇ ਲਾਵਾਂ ਦੇ, ਸੱਸਾ, ਪਰਦੇਸ। ਬੱਬੇ ਲਾਵਾਂ ਬੇ, ਸੱਸਾ ਮੰਮਾ ਝੱਜਾ, ਬੇਸਮਝ। ਥੱਥੇ ਕੰਨਾ ਥਾ, ਨਾਣੇ ਲਾਵਾਂ ਣੇ, ਥਾਣੇ। ਦੱਦੇ ਕੰਨਾ ਦਾ, ਰਾਰਾ, ਦਾਰ, ਥਾਣੇਦਾਰ। ਸੱਸੇ ਦੁਲੈਂਕੜ ਸੂ, ਬੱਬੇ ਲਾਵਾਂ ਬੇ, ਸੂਬੇ। ਦੱਦੇ ਕੰਨਾ ਦਾ, ਰਾਰਾ, ਦਾਰ, ਸੂਬੇਦਾਰ। ਆਓ lavan Matra ਵਾਲੇ ਵਾਕਾਂ ਨੂੰ ਪੜ੍ਹਦੇ ਹਾਂ। ਮੰਮੇ ਲਾਵਾਂ ਮੇ, ਲੱਲੇ ਲਾਵਾਂ ਲੇ, ਮੇਲੇ। ਜੱਜੇ ਕੰਨਾ ਜਾ, ਮੇਲੇ ਜਾ। ਕੱਕੇ ਲਾਵਾਂ ਕੇ, ਲੱਲੇ ਲਾਵਾਂ ਲੇ, ਕੇਲੇ। ਖੱਖੇ ਕੰਨਾ ਖਾ, ਕੇਲੇ ਖਾ। ਸੱਸੇ ਲਾਵਾਂ ਸੇ, ਬੱਬਾ, ਸੇਬ। ਤਤੇ ਲਾਵਾਂ ਤੇ, ਬੱਬੇ ਲਾਵਾਂ ਬੇ, ਰਾਰਾ, ਬੇਰ। ਲੱਲੇ ਸਿਹਾਰੀ ਲੇ, ਐੜੇ ਕੰਨਾ ਆ, ਲਿਆ। ਸੇਬ ਤੇ ਬੇਰ ਲਿਆ। ਬੱਬੇ ਲਾਵਾਂ ਬੇ, ਬੱਬੇ ਲਾਵਾਂ ਬੇ, ਬੇਬੇ। ਕੱਕਾ ਰਾਰੇ ਲਾਵਾਂ ਰੇ, ਲੱਲੇ ਲਾਵਾਂ ਲੇ, ਕਰੇਲੇ। ਬੱਬਾ ਨਾਣੇ ਕੰਨਾ ਨਾ, ਬਣਾ। ਬੇਬੇ ਕਰੇਲੇ ਬਣਾ।
ਹਾਹਾ ਵਾਵੇ ਲਾਵਾਂ ਵੇ, ਲੱਲੇ ਬਿਹਾਰੀ ਲੀ, ਹਵੇਲੀ। ਦੱਦੇ ਲਾਵਾਂ ਦੇ, ਦੱਦਾ ਰਾਰਾ ਵਾਵੇ ਕੰਨਾ ਵਾ, ਜੱਜੇ ਲਾਵਾਂ ਜੇ, ਦਰਵਾਜ਼ੇ। ਭੱਬੇ ਲਾਵਾਂ ਭੇ ਰੜਾ, ਭੇੜ। ਦੱਦੇ ਲਾਵਾਂ ਦੇ, ਹਵੇਲੀ ਦੇ ਦਰਵਾਜ਼ੇ ਭੇੜ ਦੇ। ਸੱਸੇ ਲਾਵਾਂ ਸੇ ਵਾਵਾ ਕੱਕਾ, ਸੇਵਕ। ਸੱਸਾ ਵਾਵੇ ਲਾਵਾਂ ਵੇ ਰਾਰਾ, ਸਵੇਰ। ਵਾਵੇ ਲਾਵਾਂ ਵੇ, ਲੱਲੇ ਲਾਵਾਂ ਲੇ, ਵੇਲੇ। ਖੱਖੇ ਲਾਵਾਂ ਖੇ ਤੱਤਾ, ਖੇਤ। ਜੱਜੇ ਕੰਨਾ ਜਾ, ਸੇਵਕ ਸਵੇਰ ਵੇਲੇ ਖੇਤ ਜਾ। ਸੱਸੇ ਲਾਵਾਂ ਸੇ ਵਾਵਾ ਕੱਕਾ, ਸੇਵਕ। ਸੱਸਾ ਰਾੜਾ ਕੱਕਾ, ਸੜਕ। ਦੱਦੇ ਲਾਵਾਂ ਦੇ, ਕੱਕੇ ਸਿਹਾਰੀ ਕੀ, ਨੰਨੇ ਕੰਨਾ ਨਾ, ਰਾਰੇ ਲਾਵਾਂ ਰੇ, ਕਿਨਾਰੇ। ਰਾਰੇ ਔਂਕੜ ਰੂ ਕੱਕਾ, ਰੁਕ। ਸੇਵਕ ਸੜਕ ਦੇ ਕਿਨਾਰੇ ਰੁਕ। ਨੰਨੇ ਬਿਹਾਰੀ ਨੀ, ਲੱਲੇ ਲਾਵਾਂ ਲੇ, ਨੀਲੇ। ਐੜਾ ਤੱਤੇ ਲਾਵਾਂ ਤੇ, ਅਤੇ। ਪੱਪੇ ਬਿਹਾਰੀ ਪੀ, ਲੱਲੇ ਲਾਵਾਂ ਲੇ, ਪੀਲੇ। ਗੱਗੇ ਔਂਕੜ ਗੁ, ਬੱਬੇ ਕੰਨਾ ਬਾ, ਰਾਰੇ ਲਾਵਾਂ ਰੇ, ਗੁਬਾਰੇ। ਲੱਲੇ ਸਿਹਾਰੀ ਲੇ, ਐੜੇ ਕੰਨਾ ਆ, ਲਿਆ। ਨੀਲੇ ਅਤੇ ਪੀਲੇ ਗੁਬਾਰੇ ਲਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।